ਖੰਨਾ ਤੋਂ ਬਹੁਤ ਹੀ ਦੁਖਦਾਈ ਖਬਰ ਆ ਰਹੀ ਹੈ ਜਿੱਥੋਂ ਐਸ ਐਚਓ ਸਮਰਾਲਾ ਸ੍ਰੀ ਦਵਿੰਦਰ ਪਾਤਸ਼ੀਂ ਭੁੱਲਰ ਇੱਕ ਸੜਕੀ ਹਾਦਸੇ ਵਿੱਚ ਹਲਾਕ ਹੋ ਗਏ ਨੇ ਸ੍ਰੀ ਦਵਿੰਦਰ ਭੁੱਲਰ ਇਸ ਸਮੇਂ ਸਮਰਾਲਾ ਵਿਖੇ ਐਸ ਐਚਓ ਦੇ ਅਹੁਦੇ ਉੱਪਰ ਬਰਾਜਮਨ ਸਨ ਤੇ ਇੱਕ ਵਿਆਹ ਪ੍ਰੋਗਰਾਮ ਦੇ ਵਿੱਚੋਂ ਉਹ ਦੇਰ ਰਾਤ ਤਕਰੀਬਨ 2:30 ਦੇ ਵਜੇ ਦੇ ਕਰੀਬ ਵਾਪਸ ਆਪਣੇ ਘਰ ਤਮੰਡੀ ਬੰਦਕਲ ਪਰਤ ਰਹੇ ਸਨ ਤਾਂ ਰਸਤੇ ਵਿੱਚ ਖੜੇ ਇੱਕ ਟਰੱਕ ਵਿੱਚ ਉਹਨਾਂ ਦੀ ਗੱਡੀ ਟਕਰਾ ਗਈ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਉਸ ਤੋਂ ਬਾਅਦ ਸਰਦਾਰ ਭੁੱਲਰ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਨੇ ਉਹਨਾਂ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਸਰਦਾਰ ਵਿੰਦਰਪਾਲ ਸਿੰਘ ਭੁੱਲਰ ਜਿਨ੍ਹਾਂ ਨੇ ਵਕਫ ਵਕਫ ਅਹੁਦਿਆਂ ਦੇ ਉੱਪਰ ਰਹਿੰਦੇ ਹੋਏ ਵਕਫ ਵਕਫ ਪੁਲਿਸ ਸਟੇਸ਼ਨਾਂ ਦੇ ਵਿੱਚ ਐਸ ਐਚਓ ਦੀ ਅਹੁਦੇ ਉੱਪਰ ਕੰਮ ਕੀਤਾ ਬੜੇ ਹੀ ਮਿਲਣਸਾਰ ਸੁਭਾਅ ਦੇ ਸਨ ਦੇਖ ਸਕਦੇ ਹੋ ਕਿ ਗੱਡੀ ਦੇ ਬਿਲਕੁਲ ਅਗਲਾ ਹਿੱਸਾ ਖਤਮ ਹੋ ਗਿਆ ਉਹਨਾਂ ਦੀ ਆਪਣੀ ਨੋਵਾ ਗੱਡੀ ਹੈ ਜੋ ਖੜੇ ਟਰੱਕ ਦੇ ਵਿੱਚ ਬੈਕ ਸਾਈਡ ਤੋਂ ਲੱਗੀ ਤੇ ਤਕਰੀਬਨ ਜੋਸਤਾ ਅਗਲਾ